thank <laughs> you ਮੇਰਾ ਨਾਮ ਕਵਲਜੀਤ ਸਿੰਘ ਸੋhota ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ ਅੱਜ ਜੋ ਪੂਰੇ ਪੰਜਾਬ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਨੇ ਵਾਲਮਿੱਕੀ ਮਜਬੀ ਸਿੱਖਾਂ ਦੇ 12% ਕੋਟੇ ਨੂੰ ਲਾਗੂ ਕਰਾਉਣ ਲਈ ਪੂਰੇ ਪੰਜਾਬ ਚ ਵਿਧਾਨ ਸਭਾ ਵਾਈਜ਼ ਐਸ ਡੀ ਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜੇ ਜਾ ਰਹੇ ਆ ਜਿਸ ਦੀ ਲੜੀ ਵਿੱਚੋਂ ਅੱਜ ਹਲਕਾ ਪੱਛਮੀ ਵਿਧਾਨ ਸਭਾ ਦੇ ਰਾਹੀਂ ਅੱਜ ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਅੱਜ ਅਸੀਂ ਤੇ ਪਹੁੰਚੇ ਆ ਮੰਗਾ ਕੀ ਰੱਖੋ ਅੱਜ ਦਾ ਮੁੱਖ ਮਕਸਦ ਵਾਲਮਿੱਕੀ ਮਜਬੀ ਸਿੱਖਾਂ ਦੇ 12.5% ਕੋਟੇ ਨੂੰ ਲਾਗੂ ਕਰਾਉਣਾ ਐਜੂਕੇਸ਼ਨ ਤੇ ਨੌਕਰੀਆਂ ਦੀ ਤਰੱਕੀ ਤੇ ਔਰ ਨੌਕਰੀਆਂ ਦੇ ਵਿੱਚ ਵੰਡ ਲਈ 12.5% ਕੋਟੇ ਨੂੰ ਲਾਗੂ ਕਰਾਉਣਾ ਦਾ ਮੁੱਖ ਮਕਸਦ ਹੈ ਜੀ ਫਾਇਦਾ ਕੀ ਹੈ 12.5% ਸਾਡੇ 12.5% ਕੋਟੇ ਨੂੰ ਲਾਗੂ ਕਰਾਉਣ ਦੇ ਨਾਲ ਵਾਲਮਿੱਕੀ ਮਜਬੀ ਸਿੱਖਾਂ ਨੂੰ ਬਹੁਤ ਸਾਰੀਆਂ ਨੌਕਰੀਆਂ ਪ੍ਰਾਪਤ ਹੋਣੀਆਂ ਜਿਹੜੇ ਬੱਚੇ ਸਾਡੇ ਪੈਸੇ ਕਾਰਨ ਯੂਨੀਵਰਸਿਟੀਆਂ ਚ ਉੱਚ ਵਿਦਿਆ ਤੋਂ ਪ੍ਰਾਪਤ ਨਹੀਂ ਕਰ ਸਕਦੇ ਉਹਨਾਂ ਨੂੰ ਇਸ ਦਾ ਬਹੁਤ ਵੱਡਾ ਲਾਭ ਮਿਲ ਸਕਦਾ ਜਿਹੜੇ ਸਾਡੇ ਵੀਰ ਕਿਸੇ ਵੀ ਡਿਪਾਰਟਮੈਂਟ ਚ ਨੌਕਰੀ ਕਰਦੇ ਆ ਉਹਨਾਂ ਨੂੰ ਇਹਦੇ ਵਿੱਚ ਬਹੁਤ ਜਲਦੀ ਤਰੱਕੀ ਪ੍ਰਾਪਤ ਹੋ ਸਕਦੀ ਆ ਇਹਦਾ ਲਾਭ ਵਾਲਮੀਕੀ ਮਰਯਾ ਦੀ ਸਿੱਖਿਆ ਨੂੰ ਬਹੁਤ ਵੱਡੀ ਤਰਜ ਮਿਲ ਸਕਦੀ ਆ ਅੱਜ ਅਸੀਂ 55ਵਾਂ ਵਿਧਾਨ ਸਭਾ ਦਾ ਮੰਗ ਪੱਤਰ ਦੇ ਚੁੱਕੇ ਆ ਅੱਜ ਚਾਰ ਵਿਧਾਨ ਸਭਾ ਦਾ ਦੇਣ ਜਾ ਰਹੇ ਆ ਅੰਮ੍ਰਿਤਸਰ ਪੱਛਮੀ ਹਲਕੇ ਤੋਂ ਫਤਿਹਗੜ ਚੂੜੀਆਂ ਤੋਂ ਦਸੂਹਾ ਅਤੇ ਮਕੇਰੀਆਂ ਦੇ ਵਿੱਚ ਅੱਜ ਦਿੱਤਾ ਜਾ ਰਿਹਾ ਹੈ। ਕੋਈ ਸੋਚਿਆ ਨਹੀਂ ਕਿ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਜਾਵੇ, ਮੀਟਿੰਗ ਕੀਤੀ ਜਾਵੇ ਉਹਨਾਂ ਨਾਲ। ਸਾਡੀ ਮਿਲਾਇਆ ਨਹੀਂ ਹੋਈ। 55 ਵਿਧਾਨ ਸਭਾ ਦੇ ਵਿੱਚੋਂ ਮੰਗ ਪੱਤਰ ਦਿੱਤੇ ਜਾ ਚੁੱਕੇ ਹੋਣ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੁੰਭ ਕਰਨ ਦੀ ਨੀਂਦ ਤੋਂ ਜਾਗਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਮੁੱਖ ਮੰਤਰੀ ਸਾਹਿਬ ਦੇ ਦਿਮਾਗ 'ਚ ਭੁਲੇਖਾ ਹੈ ਕਿ ਇਹ ਲੋਕ ਇੰਤਾਂ ਥੱਕ ਹਾਰਾਮ ਕੇ ਬੈਠ ਜਾਣਗੇ, ਆਪਣੇ ਹੱਕਾਂ ਨੂੰ ਪ੍ਰਾਪਤ ਕਰਨ ਲਈ ਅੱਗੇ ਲੜਨ ਨਹੀਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਪੀਏ 117 ਵਿਧਾਨ ਸਭਾ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ ਇਸ ਤੋਂ ਬਾਅਦ ਜ਼ਿਲ੍ਹਿਆਂ ਵਾਈਜ਼ ਡੀਸੀ ਸਾਹਿਬ ਰਹੀਂ ਤੁਹਾਨੂੰ ਮੰਗ ਪੱਤਰ ਭੇਜੇ ਜਾਣਗੇ ਜੇਕਰ ਤੁਸੀਂ ਫਿਰ ਵੀ ਨਹੀਂ ਜਾਗਦੇ ਤੇ ਅਗਲਾ ਸਟੈਪ ਪੰਜਾਬ ਦੇ ਮੁੱਖ ਮੰਤਰੀ ਦੀ ਕੋਠੀ ਦਾ ਘਰੋ ਕਰਨ ਦਾ ਕੀਤਾ ਜਾਊਗਾ ਪੰਜਾਬ ਸਰਕਾਰ ਵੱਲੋਂ 31 ਮਈ ਦਾ ਪੰਜਾਬ ਨੂੰ ਬਣਾਇਆ ਜਾ ਰਿਹਾ ਹੈ ਇਹ ਲੱਗਦਾ ਵੀ ਨਸ਼ਮ ਦਾ ਧੋਪ ਆਏਗਾ ਪੰਜਾਬ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੀ ਦੇ ਨਾਲ ਆ ਜੇਕਰ ਉਹਨਾਂ ਪੰਜਾਬ ਦੇ ਵਿੱਚੋਂ ਨਸ਼ਿਆਂ ਵਿਰੁੱਧ ਜੰਗ ਸ਼ੁਰੂ ਕੀਤੀ ਆ ਅਸੀਂ ਸਲਾਹਾਂ ਜੋਗ ਕਰਨ ਦੀ ਪਿਆ ਉਹਨਾਂ ਦਾ ਆਦਰ ਕਰਦੇ ਆ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਪੀ ਇਹ ਜਿਹੜੀ ਯਾਦ ਤਿੰਨਾਂ ਸਾਲਾਂ ਬਾਅਦ ਆਈ ਆ ਇਹ ਤਿੰਨ ਸਾਲ ਪਹਿਲਾਂ ਆ ਜਾਣੀ ਚਾਹੀਦੀ ਪਰ ਮੁੱਖ ਮੰਤਰੀ ਸਾਹਿਬ ਵੱਡੇ ਵੱਡੇ ਮਗਰਮੱਛਾਂ ਨੂੰ ਫੜਨ ਦੀ ਕੋਸ਼ਿਸ਼ ਕਰੋ ਨਿੱਕੀਆਂ ਮੱਛੀਆਂ ਫੜਨ ਦੇ ਨਾਲ ਪੰਜਾਬ 'ਚੋਂ ਨਸ਼ਾਨੀ ਖਤਮ ਹੋਣਾ ਵੱਡੇ ਮਗਰਮੱਛ ਫੜ ਕੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕਦਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੱਡੇ ਮਗਰਮੱਛਾਂ ਨੂੰ ਫੜ ਕੇ ਜੇਲ੍ਹ ਦੀਆਂ ਸ਼ਲਾਖਾਂ ਚੋਂ ਛੁਟੋ ਜੇਕਰ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਤੁਸੀਂ ਹਾਂਜੀ ਮੈਂ ਮਾਜਰਾ ਮੰਨ ਦਿੱਤਾ ਗਿਆ ਵਾ ਤਰਫੋਂ ਦੀ ਪਾਰਟੀ ਯੂਰੋਕੀਤੀ ਦਾ ਮੰਨਸਤ ਰਿਹਾ ਦੇ ਕਿਹਦਾ ਅ ਇਹ ਜੇ ਸਾਡੇ ਕੋਲ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਨੇ ਕਵਲਜੀਤ ਸਿੰਘ ਜੀ ਸੋ ਇਹਨਾਂ ਵੱਲੋਂ ਸਾਨੂੰ ਮੰਗ ਪੱਤਰ ਦਿੱਤਾ ਗਿਆ ਹੈ ਅਸੀਂ ਸਰਕਾਰ ਪੰਜਾਬ ਆਪਣਾ ਮੁੱਖ ਮੰਤਰੀ ਸਾਹਿਬ ਦੇ ਆਫਿਸ ਭੇਜਣਾ ਹੈ ਕਿ ਜਿਹੜਾ 12% ਦੀ ਰਾਖਵਾਂ ਕਰਨ ਜੋ ਵਾਲਮੀਕੀ ਸਮਾਜ ਲਈ ਮਜਬੀ ਸਿੱਖਾਂ ਦੇ ਤਹਿਤ ਸੁਪਰੀਮ ਕੋਰਟ ਦੇ ਜੋ ਆਰਡਰਸ ਹੈ ਉਹਦੀ ਇੰਪਲੀਮੈਂਟੇਸ਼ਨ ਲਈ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਅਸੀਂ ਜੀ ਆਪਣਾ ਸਰਕਾਰ ਨੂੰ ਮੰਗ ਪੱਤਰ ਭੇਜਣ ਲੱਗੇ ਤਾਂ ਕਿ ਇੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਥੈਂਕ ਯੂ